ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਾਂਗਰਸ ਦੇ ਵੱਲੋਂ ਤੀਜੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਔਰ ਚਾਰ ਹਲਕਿਆਂ ਦੇ ਉਮੀਦਵਾਰ ਜਿਹੜੇ ਨੇ ਉਹਨਾਂ ਦੇ ਉੱਪਰ ਮੋਹਰ ਲੱਗ ਗਈ ਹੈ। ਤਾਂ ਦੱਸ ਦਈਏ ਕਿ ਲਗਾਤਾਰ ਬੈਠਕਾਂ ਦਾ ਦੌਰ ਜਾਰੀ ਸੀ। ਲਗਾਤਾਰ ਜੇ ਗੱਲ ਕਰੀ ਤਾਂ ਦਿੱਲੀ ਦੇ ਵਿੱਚ ਵੱਡੇ ਆਗੂ ਬੈਠਕ ਕਰ ਰਹੇ ਸੀ, ਮੀਟਿੰਗਾਂ ਕਰ ਰਹੇ ਸੀ। ਤਾਂ ਦੱਸ ਦੇ ਕਿ ਹੁਣ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਜੀ ਹਾਂ, ਦੱਸ ਦੇ ਕਿ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਟਿਕਟ ਦਿੱਤੀ ਗਈ ਹੈ ਤੇ ਕੁਲਬੀਰ ਜ਼ੀਰਾ ਨੂੰ ਖਡੂਰ ਸਾਹਿਬ ਤੋਂ ਐਲਾਨਿਆ ਗਿਆ ਉਮੀਦਵਾਰ ਤੇ ਅਨੰਦਪੁਰ ਸਾਹਿਬ ਤੋਂ, ਜੀ ਹਾਂ, ਦੱਸ ਦੇ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਹੋਣਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਲਗਾਤਾਰ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਸੀ ਉਮੀਦਵਾਰਾਂ ਨੂੰ ਲੈ ਕੇ, ਸਾਰੀਆਂ ਕਲੀਅਰ ਹੋ ਗਈਆਂ ਨੇ ਚਰਚਾਵਾਂ ਤੇ ਉਹੀ ਨਾਂ ਜਿਨ੍ਹਾਂ ਦੇ ਉੱਤੇ ਲਗਾਤਾਰ ਨਿਗਾਹ ਟਿਕੀ ਹੋਈ ਸੀ, ਕਿਉਂਕਿ ਲੁਧਿਆਣਾ ਦੀ ਜੇ ਗੱਲ ਕਰੀਏ ਜਾਂ ਫਿਰ ਖਡੂਰ ਸਾਹਿਬ ਜਿੱਥੋਂ ਅੰਮ੍ਰਿਤਪਾਲ ਇਲੈਕਸ਼ਨ ਲੜ ਰਹੇ ਨੇ, ਜਿੱਥੋਂ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਅਕਾਲੀ ਦਲ ਨੇ ਉਮੀਦਵਾਰ ਬਣਾਇਆ, ਉੱਥੇ ਇੱਕ ਪਾਸੇ ਰਾਣਾ ਇੰਦਰ ਪ੍ਰਤਾਪ ਯਾਨੀ ਕਿ ਰਾਣਾ ਗੁਰਜੀਤ ਦੇ ਪਰਿਵਾਰਕ ਮੈਂਬਰ, ਉਹਨਾਂ ਦੀ ਗੱਲ ਚੱਲੀ ਕਿ ਉਹਨੂੰ ਟਿਕਟ ਮਿਲ ਸਕਦੀ ਆ। ਪਰ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਲਗਾਤਾਰ ਕੁਲਬੀਰ ਜ਼ੀਰਾ ਦਾ ਨਾਂ ਕਿਹਾ ਜਾਂਦਾ ਹੈ ਕਿ ਕੁਝ ਪਾਰਟੀ ਦੇ ਲੀਡਰਾਂ ਦੇ ਵੱਲੋਂ ਅੱਗੇ ਕੀਤਾ ਗਿਆ ਕਿ ਕੁਲਬੀਰ ਜ਼ੀਰਾ ਨੂੰ ਟਿਕਟ ਦਿੱਤੀ ਜਾਏ। ਤਾਂ ਦੱਸ ਦਈਏ ਕਿ ਕੁਲਬੀਰ ਜ਼ੀਰਾ ਨੂੰ ਖਡੂਰ ਸਾਹਿਬ ਤੋਂ ਜਿਹੜਾ ਟਿਕਟ ਦਿੱਤੀ ਗਈ ਹੈ ਕਾਂਗਰਸ ਦੇ ਵੱਲੋਂ ਤੇ ਦੂਜੇ ਪਾਸੇ ਵਿਜੇਂਦਰ ਸਿੰਗਲਾ ਹੋਣਾ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸ਼੍ਰੀ ਅਨੰਦਪੁਰ ਸਾਹਿਬ ਦਾ ਹਾਲਾਂਕਿ ਲਗਾਤਾਰ ਉੱਥੇ ਚਰਚਾ ਚੱਲੀ ਸੀ ਕਿ ਕੋਈ ਸਿੱਖ ਫੇਸ ਉਤਾਰਿਆ ਜਾਵੇ, ਜਿਸ ਤਰ੍ਹਾਂ ਦਾ ਉੱਥੇ ਜੇ ਗੱਲ ਕਰਦੇ ਹਾਂ ਹਲਕਾ, ਕਿਉਂਕਿ ਧਾਰਮਿਕ ਰੋਹ ਰੀਤੀ ਰਿਵਾਜਾਂ ਵਾਲੀ ਧਰਤੀ ਹੈ। ਤਾਂ ਦੱਸ ਦਈਏ ਕਿ ਲਗਾਤਾਰ ਇਹ ਗੱਲਾਂ ਚੱਲੀਆਂ ਪਾਰਟੀ ਦੇ ਅੰਦਰੋਂ, ਪਰ ਵਿਜੇਂਦਰ ਸਿੰਗਲਾ ਉੱਤੇ ਜਿਹੜਾ ਵਿਸ਼ਵਾਸ ਪ੍ਰਗਟ ਕੀਤਾ ਗਿਆ ਹੈ ਕਾਂਗਰਸ ਦੀ ਹਾਈ ਕਮਾਂਡ ਦੇ ਵੱਲੋਂ। ਤਾਂ ਦੱਸ ਦਈਏ ਕਿ ਵਿਜੇਂਦਰ ਸਿੰਗਲਾ ਹੁਣ ਟਿਕਟ ਦਿੱਤੀ ਗਈ ਹੈ ਤੇ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਹਾਲਾਂਕਿ ਨਾਂ ਚੱਲ ਰਿਹਾ ਸੀ ਲਗਾਤਾਰ, ਜਦੋਂ ਰਾਜਸਥਾਨ ਦੇ ਪ੍ਰਭਾਰੀ ਬਣਾਏ ਜਾਂਦੇ ਨੇ, ਇੰਚਾਰਜ ਲਗਾਏ ਜਾਂਦੇ ਆ, ਤਾਂ ਉਸ ਤੋਂ ਬਾਅਦ ਕਾਫੀ ਨੇੜਤਾ ਉਹਨਾਂ ਦੀ ਹਾਈ ਕਮਾਂਡ ਦੇ ਨਾਲ ਵਧੀ, ਕਿਉਂਕਿ ਰਾਜਸਥਾਨ ਦੇ ਵਿੱਚ ਬਹੁਤ ਲੰਮਾ ਸਮੇਂ ਤੋਂ ਜਿਹੜਾ ਹੁਣ ਉਹ ਕੰਮ ਕਰ ਰਹੇ ਸੀ, ਇੰਚਾਰਜ ਉਹਨਾਂ ਨੂੰ ਲਗਾਇਆ ਗਿਆ ਸੀ। ਤ੍ਰਿਪਤਰਿੰਦਰ ਬਾਜਵਾ ਉਹਨਾਂ ਦੀ ਵੀ ਗੱਲ ਚੱਲੀ ਸੀ ਤੇ ਪ੍ਰਤਾਪ ਬਾਜਵਾ ਉਹਨਾਂ ਦੀ ਪਤਨੀ ਦੀ ਵੀ ਗੱਲ ਚੱਲੀ ਸੀ। ਪਰ ਦੱਸ ਦੇ ਕਿ ਤ੍ਰਿਪਤਰਿੰਦਰ ਬਾਜਵਾ ਦੇ ਵੱਲੋਂ ਜਿਹੜਾ ਬਾਅਦ ਦੇ ਵਿੱਚ ਹਾਲਾਂਕਿ ਤ੍ਰਿਪਤਿੰਦਰ ਬਾਜਵਾ ਦੇ ਵੱਲੋਂ ਕਿਹਾ ਗਿਆ ਸੀ, ਜੋ ਚਰਚਾਵਾਂ ਚੱਲੀਆਂ ਕਿ ਉਹਨਾਂ ਦੇ ਬੇਟੇ ਨੂੰ ਟਿਕਟ ਦਿੱਤੀ ਜਾਏ, ਪਰ ਦੱਸ ਦਈਏ ਕਿ ਫਿਰ ਸੁਖਜਿੰਦਰ ਸਿੰਘ ਰੰਧਾਵਾ ਦਾ ਜਦੋਂ ਨਾਂ ਸਾਹਮਣੇ ਆਇਆ ਤਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਸਹਿਮਤੀ ਪ੍ਰਗਟ ਕੀਤੀ, ਕਿਉਂਕਿ ਕਿਹਾ ਜਾਂਦਾ ਹੈ ਕਿ ਇਸ ਹਾਈ ਕਮਾਨ ਦੇ ਵੱਲੋਂ ਜਿਹੜਾ ਫੋਨ ਆਇਆ ਸੁਖਜਿੰਦਰ ਰੰਧਾਵਾ ਨੂੰ ਕਿ ਤੁਸੀਂ ਜਿਹੜਾ ਕੰਟੈਸਟ ਕਰਨਾ ਹੈਗਾ, ਤੁਸੀਂ ਕੈਂਡੀਡੇਟ ਬਣਨਾ ਗੁਰਦਾਸਪੁਰ ਤੋਂ, ਤਾਂ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਜੇ ਗੱਲ ਕਰੀਏ ਤਾਂ ਹਾਂ ਕਰ ਦਿੱਤੀ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਦੇ ਦਿੱਤੀ ਗਈ ਹੈ ਗੁਰਦਾਸਪੁਰ ਹਲਕੇ ਤੋਂ, ਜਿੱਥੇ ਸ਼ੈਰੀ ਕਲਸੀ ਨੂੰ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤਾਂ ਹੁਣ ਸੁਖਜਿੰਦਰ ਸਿੰਘ ਰੰਧਾਵਾ ਹੋਣਗੇ ਉਮੀਦਵਾਰ ਗੁਰਦਾਸਪੁਰ ਤੋਂ। ਤਾਂ ਦੂਜੇ ਪਾਸੇ ਲੁਧਿਆਣਾ ਦੀ ਜੇ ਗੱਲ ਕਰੀਏ ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਜਿਹੜੇ ਆ ਉਹਨਾਂ ਨੂੰ ਉਤਾਰਿਆ ਗਿਆ ਚੋਣ ਮੈਦਾਨ ਦੇ ਵਿੱਚ। ਲੁਧਿਆਣਾ ਤੋਂ ਰਮਨੀਤ ਸਿੰਘ ਬਿੱਟੂ ਨੇ ਬੀਜੇਪੀ ਦੇ ਵੱਲੋਂ, ਤਾਂ ਦੱਸ ਦਈਏ ਕਿ ਅਕਾਲੀ ਦਲ ਦੇ ਵੱਲੋਂ ਰਣਜੀਤ ਸਿੰਘ ਗਿੱਲ ਨੇ। ਤੇ ਦੂਜੇ ਪਾਸੇ ਜਿਹੜਾ ਲਗਾਤਾਰ ਚਰਚਾਵਾਂ ਇਹ ਵੀ ਚੱਲੀਆਂ ਲੁਧਿਆਣਾ ਤੋਂ ਕਿ ਪ੍ਰਗਟ ਸਿੰਘ ਹੋ ਸਕਦੇ ਆ ਜਾਂ ਫਿਰ ਭਾਰਤ ਭੂਸ਼ਣ ਆਸ਼ੂ ਹੋ ਸਕਦੇ ਆ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਹੋਣਾਂ ਦਾ ਕਾਫੀ ਜਿਹੜਾ ਨਾਂ ਚਰਚਾ ਦੇ ਵਿੱਚ ਚੱਲਿਆ, ਕਿਉਂਕਿ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਉੱਥੋਂ ਦੇ ਐਮਐਲਏ ਨੇ ਤੇ ਲਗਾਤਾਰ ਉੱਥੇ ਆਪਣਾ ਸਿਆਸੀ ਜੀਵਨ ਜਿਹੜਾ ਉਹ ਹੰਢਾ ਰਹੇ ਨੇ। ਤਾਂ ਹੁਣ ਜਿਹੜਾ ਕਿਤੇ ਨਾ ਕਿਤੇ ਹਾਈ ਕਮਾਂਡ ਦੇ ਵੱਲੋਂ, ਕਿਉਂਕਿ ਇੱਕ ਪਾਸੇ ਜਦੋਂ ਬਠਿੰਡਾ ਸੀਟ ਨੂੰ ਲੈ ਕੇ ਗੱਲ ਆਉਂਦੀ ਆ, ਬਠਿੰਡਾ ਸੀਟ ਜਦੋਂ ਜੀਤ ਮਹਿੰਦਰ ਸਿੰਘ ਸਿੱਧੂ ਹੋਣਾਂ ਨੂੰ ਦਿੱਤੀ ਜਾਂਦੀ ਹੈ ਤਾਂ ਉਸ ਸਮੇਂ ਕਈ ਲੋਕਾਂ ਨੇ ਵਿਰੋਧ ਕੀਤਾ, ਬਹੁਤ ਸਾਰੇ ਪਾਰਟੀ ਦੇ ਅੰਦਰੋਂ ਵੀ ਵਿਰੋਧ ਹੋਇਆ ਕਿ ਆਪ ਜਿਹੜਾ ਪ੍ਰਧਾਨ ਸਾਹਿਬ ਉਹ ਕਿਉਂ ਨਹੀਂ ਟਿਕਟ ਲੜੀ, ਉਹਨਾਂ ਦੇ ਵੱਲੋਂ ਕਿਉਂ ਨਹੀਂ ਚੋਣ ਮੈਦਾਨ ਦੇ ਵਿੱਚ ਉਤਰਿਆ ਗਿਆ। ਤਾਂ ਕਿਤੇ ਨਾ ਕਿਤੇ ਜਿਹੜਾ ਹੁਣ ਇਹ ਪ੍ਰੈਸ਼ਰ ਵੀ ਨਜ਼ਰ ਆ ਰਿਹਾ ਲੁਧਿਆਣਾ ਸੀਟ ਦੇ ਉੱਪਰ ਤੇ ਲੁਧਿਆਣਾ ਸੀਟ ਬੇਹੱਦ ਇੰਟਰਸਟਿੰਗ ਬਣਦੀ ਜਾ ਰਹੀ ਹੈ। ਜੇ ਗੱਲ ਕਰੀਏ ਬਠਿੰਡਾ, ਸੰਗਰੂਰ ਤੇ ਤੀਜੀ ਸੀਟ ਜਿਹੜੀ ਆ ਲੁਧਿਆਣਾ ਇੰਟਰਸਟਿੰਗ ਹੋ ਸਕਦੀ ਹੈ, ਪਰ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਦੇਖਣਾ ਹੋਊਗਾ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਨੂੰ, ਕਿਉਂਕਿ ਚੰਗਾ ਖਾਸਾ ਹੋਲਡ ਹੈ ਉੱਥੋਂ ਦੇ, ਜਿਹੜਾ ਉਹ ਲਗਾਤਾਰ ਉੱਥੇ ਜਿੱਤਦੇ ਵੀ ਰਹੇ ਨੇ ਤੇ ਬਾਅਦ ਦੇ ਵਿੱਚ ਮਿਨਿਸਟਰੀਆਂ ਵੀ ਹੰਢਾਈਆਂ ਤੇ ਉਸ ਤੋਂ ਬਾਅਦ ਕਾਂਗਰਸ ਦੇ ਜੇ ਮੰਨਿਆ ਜਾਏ ਤਾਂ ਲੋਇਲਿਸਟ ਜਿਹੜੇ ਹੁੰਦੇ ਨੇ ਕਾਂਗਰਸ ਦੇ, ਜਿਹੜੇ ਸੀਨੀਅਰ ਟਕਸਾਲੀ ਕਾਂਗਰਸੀ ਨੇ, ਤਾਂ ਉਹਨਾਂ ਦੇ ਵਿੱਚ ਨਾਂ ਪਹਿਲੇ ਜਿਹੜਾ ਜੇ ਗੱਲ ਕਰੀਏ ਤਾਂ ਪੰਜ ਬੰਦਿਆਂ ਦੇ ਵਿੱਚ ਨਾਂ ਸੁਖਜਿੰਦਰ ਸਿੰਘ ਰੰਧਾਵਾ ਦਾ ਜ਼ਰੂਰ ਆਉਂਦਾ ਹੈ। ਲੋਇਲਿਸਟ ਪਾਰਟੀ ਦੇ ਸਭ ਤੋਂ ਵੱਧ ਰਹਿੰਦੇ ਨੇ। ਤਾਂ ਹੁਣ ਵੀ ਜਿਹੜਾ ਰਾਜਸਥਾਨ ਦੇ ਵਿੱਚ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ, ਇੰਚਾਰਜ ਬਣਾਇਆ ਗਿਆ ਸੀ ਪੰਜਾਬ ਕਾਂਗਰਸ ਦਾ ਰਾਜਸਥਾਨ ਤੋਂ, ਤਾਂ ਉੱਥੇ ਵੀ ਜਿਹੜਾ ਰਾਜਸਥਾਨ ਦੇ ਵਿੱਚ ਲਗਾਤਾਰ ਜਿਹੜਾ ਪਰਫਾਰਮੈਂਸ ਉਹਨਾਂ ਵੱਲੋਂ ਕੀਤੀ ਗਈ ਤਾਂ ਉਸ ਸਮੇਂ ਹਾਈ ਕਮਾਂਡ ਦੇ ਨਾਲ ਕਹਿੰਦੇ ਆ ਕਿ ਕਾਫੀ ਨਜ਼ਦੀਕੀਆਂ ਉਹਨਾਂ ਦੀਆਂ ਵਧੀਆਂ। ਜੇ ਗੱਲ ਕਰੀਏ ਵੇਣੂਗੋਪਾਲ ਉਹਨਾਂ ਦੇ ਨਾਲ, ਕਿਉਂਕਿ ਸੰਗਠਨ ਦੇ ਜਿਹੜੇ ਬੰਦੇ ਨੇ ਜਦੋਂ ਟਿਕਟਾਂ ਡਿਸਾਈਡ ਹੁੰਦੀਆਂ ਤਾਂ ਸੰਗਠਨ ਦੇ ਬੰਦਿਆਂ ਦੇ ਨਾਲ ਜਿਹੜਾ ਚੰਗਾ ਰਾਏ ਮਸ਼ਵਰਾ ਤੇ ਚੰਗੀ ਉਹਨਾਂ ਦੀ ਉੱਥੇ ਚੱਲਦੀ ਹੈ, ਤਾਂ ਫਿਰ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਦੀ ਜਿਹੜਾ ਉਹਨਾਂ ਨੂੰ ਵੀ ਹੁਣ ਟਿਕਟ ਦੇ ਦਿੱਤੀ ਗਈ ਆ ਗੁਰਦਾਸਪੁਰ ਤੋਂ। ਤੇ ਜੇ ਉਸ ਤੋਂ ਬਾਅਦ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ ਤੋਂ ਤਾਂ ਵਿਜੇਂਦਰ ਸਿੰਗਲਾ ਤੇ ਦਾਅ ਖੇਡਿਆ ਗਿਆ, ਵਿਜੇਂਦਰ ਸਿੰਗਲਾ ਹੋਣਾਂ ਤੇ ਦਾਅ ਖੇਡਿਆ ਗਿਆ। ਅਨੰਦਪੁਰ ਸਾਹਿਬ ਤੋਂ ਲਗਾਤਾਰ ਚਰਚਾਵਾਂ ਚੱਲੀਆਂ ਸੀ ਅਨੰਦਪੁਰ ਸਾਹਿਬ ਦੀਆਂ ਕਿ ਪ੍ਰਗਟ ਸਿੰਘ ਹੋਣਾਂ ਨੂੰ ਵੀ ਜਿਹੜਾ ਉੱਥੇ ਭੇਜਿਆ ਜਾ ਸਕਦਾ, ਪ੍ਰਗਟ ਸਿੰਘ ਹੋਣਾਂ ਨੂੰ ਵੀ ਉਮੀਦਵਾਰ ਬਣਾਇਆ ਜਾ ਸਕਦਾ, ਪਰ ਪਾਰਟੀ ਨੇ ਭਰੋਸਾ ਕੀਤਾ ਵਿਜੇਂਦਰ ਸਿੰਗਲਾ ਹੋਣਾਂ ਦੇ ਉੱਪਰ। ਹਾਲਾਂਕਿ ਕਈ ਗੱਲਾਂ ਇਹ ਵੀ ਚੱਲੀਆਂ ਕਿ ਜਾਂ ਤਾਂ ਸੰਗਰੂਰ ਤੋਂ ਦੇਣ ਦੇ ਜਾਂ ਫਿਰ ਬਾਅਦ ਦੇ ਵਿੱਚ ਇਹ ਗੱਲਾਂ ਚੱਲੀਆਂ ਕਿ ਜੇ ਪਟਿਆਲੇ ਸਮਾਣਾ ਦੇ ਨੇੜੇ ਤੇੜੇ ਕਿਹਾ ਜਾਂਦਾ ਕਿ ਉਹਨਾਂ ਦਾ ਪਿਛੋਕੜ ਹੈ ਜਾਂ ਫਿਰ ਪਟਿਆਲੇ ਤੋਂ ਦੇਣ ਦੇ, ਪਰ ਇਹ ਸਾਰੀਆਂ ਚਰਚਾਵਾਂ ਦੇ ਵਿੱਚ ਵਿਚਾਲੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ ਵਿਜੇਂਦਰ ਸਿੰਗਲਾ ਹੋਣਾਂ ਨੂੰ। ਤਾਂ ਦੱਸ ਦਈਏ ਕਿ ਐਜੂਕੇਸ਼ਨ ਮਿਨਿਸਟਰ ਵੀ ਰਹਿੰਦੇ ਆ ਕਾਂਗਰਸ ਸਰਕਾਰ ਦੇ ਵਿੱਚ ਵਿਜੇਂਦਰ ਸਿੰਗਲਾ। ਤੇ ਬਾਅਦ ਦੇ ਵਿੱਚ ਆਈਏ ਚੌਥੀ ਸੀਟ ਖਡੂਰ ਸਾਹਿਬ ਦੀ, ਬੇਹੱਦ ਇੰਟਰਸਟਿੰਗ ਸੀਟ ਉਦੋਂ ਬਣਦੀ ਹੈ ਜਦੋਂ ਅੰਮ੍ਰਿਤਪਾਲ ਸਿੰਘ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਐਲਾਨ ਕਰ ਦਿੰਦੇ ਆ ਕਿ ਉਹਨਾਂ ਦਾ ਪਰਿਵਾਰ ਕਹਿ ਦਿੰਦਾ ਕਿ ਉਮੀਦਵਾਰ ਅਸੀਂ ਖੜਾ ਕਰਾਂਗੇ ਆਪਣਾ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਆਜ਼ਾਦ। ਤਾਂ ਆਜ਼ਾਦ ਇਲੈਕਸ਼ਨ ਲੜਨ ਦੇ ਲਈ ਅੰਮ੍ਰਿਤਪਾਲ ਸਿੰਘ ਜਦੋਂ ਤਿਆਰ ਹੋ ਜਾਂਦੇ ਆ, ਨਾ ਉਹਨਾਂ ਸਾਹਮਣੇ ਆਉਂਦਾ, ਤਾਂ ਉਸ ਤੋਂ ਬਾਅਦ ਅਕਾਲੀ ਦਲ ਦੇ ਉੱਪਰ ਨਿਗਾਹ ਟਿਕਦੀ ਹੈ ਕਿ ਅਕਾਲੀ ਦਲ ਸਮਰਥਨ ਦੇਵੇਗਾ ਜਾਂ ਆਪਣਾ ਕੋਈ ਕੈਂਡੀਡੇਟ ਖੜਾ ਕਰੇਗਾ, ਤਾਂ ਵਿਰਸਾ ਸਿੰਘ ਵਲਟੋਹਾ ਹੋਣਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਚਰਚਾਵਾਂ ਇਹ ਵੀ ਚੱਲੀਆਂ ਕਿ ਜੋ ਕਿ ਸ਼ੁਰੂ ਤੋਂ ਚਰਚਾ ਚੱਲ ਰਹੀ ਸੀ ਕਿ ਰਾਣਾ ਇੰਦਰ ਪ੍ਰਤਾਪ, ਜੋ ਕਿ ਰਾਣਾ ਗੁਰਜੀਤ ਉਹਨਾਂ ਦੇ ਬੇਟੇ ਨੇ, ਆਜ਼ਾਦ ਐਮਐਲਏ ਵੀ ਨੇ ਸੁਲਤਾਨਪੁਰ ਲੋਧੀ ਤੋਂ, ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਰਾਣਾ ਗੁਰਜੀਤ ਹਾਲਾਂਕਿ ਲਗਾਤਾਰ ਪ੍ਰੈਸ਼ਰ ਵੀ ਪਾਉਂਦੇ ਰਹੇ ਗੱਲ ਨੂੰ ਲੈ ਕੇ ਕਿ ਮੈਨੂੰ ਅਨੰਦਪੁਰ, ਤਾਂ ਇੱਥੋਂ ਤੱਕ ਵੀ ਕਹਿੰਦੇ ਸੀ ਕਿ ਚਾਹੇ ਸ਼੍ਰੀ ਅਨੰਦਪੁਰ ਸਾਹਿਬ ਦੇ ਦਿਓ, ਚਾਹੇ ਖਡੂਰ ਸਾਹਿਬ, ਜਾਂ ਫਿਰ ਦੋਨੇ ਸੀਟਾਂ ਸਾਨੂੰ ਦੇ ਦਿਓ ਪਿਓ ਪੁੱਤਾਂ ਨੂੰ, ਅਸੀਂ ਜਿਹੜਾ ਹਾਈ ਕਮਾਨ ਨੂੰ ਭਰੋਸਾ ਦਿਵਾਉਣਾ ਕਿ ਅਸੀਂ ਸੀਟਾਂ ਕੱਢ ਜਾਂਗੇ। ਪਰ ਰਾਣਾ ਗੁਰਜੀਤ ਹੋਣਾ ਨੂੰ ਕੋਈ ਵੀ ਟਿਕਟ ਜਿਹੜਾ ਇਸ ਵਕਤ ਨਹੀਂ ਦਿੱਤੀ ਗਈ, ਤਾਂ ਹੁਣ ਟਿਕਟ ਦਿੱਤੀ ਗਈ ਹੈ ਕੁਲਬੀਰ ਜ਼ੀਰਾ। ਕੁਲਬੀਰ ਜ਼ੀਰਾ ਕਿਹਾ ਜਾਂਦਾ ਕਿ ਪਾਰਟੀ ਦੇ ਵਿੱਚ ਕੁਝ ਕੁ ਬੰਦਿਆਂ ਦੇ ਵੱਲੋਂ ਨਾਂ ਵਧਾਇਆ ਗਿਆ ਹਾਈ ਕਮਾਨ ਅੱਗੇ ਕਿ ਇਹਨਾਂ ਨੂੰ ਜਿਹੜਾ ਟਿਕਟ ਦਿੱਤੀ ਜਾਏ ਕੁਲਬੀਰ ਜ਼ੀਰਾ ਨੂੰ। ਹਾਲਾਂਕਿ ਦੇਖਣਾ ਹੋਏਗਾ ਕਿ ਸੀਟ ਕੱਢਦੇ ਆ ਜਾਂ ਨਹੀਂ ਕੱਢਦੇ, ਕਿਉਂਕਿ ਬੇਹੱਦ ਭਖਿਆ ਹੋਇਆ ਜੇ ਗੱਲ ਕਰੀਏ ਮੈਦਾਨ ਆ ਖਡੂਰ ਸਾਹਿਬ ਦਾ, ਖਡੂਰ ਸਾਹਿਬ ਤੋਂ ਕੁਲਬੀਰ ਜ਼ੀਰਾ ਨੂੰ ਟਿਕਟ ਦੇ ਦਿੱਤੀ ਗਈ।